ਕਿ ਹਰ ਰੋਜ਼ ਪ੍ਰੇਅਰ ਦੇ ਵਿੱਚ ਹਰ ਇੱਕ ਟੀਚਰ ਨੇ ਪੰਜ ਪੰਜ ਮਿੰਟ ਦਾ ਸਮਾਂ ਲੈਕਚਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੂਲ ਦੇ ਵਿੱਚ ਇੱਕ ਅੱਜ ਨਵਾਂ ਉਪਰਾਲਾ ਕਰਿਆ ਜਾ ਰਿਹਾ। ਹਰ ਰੋਜ਼ ਪ੍ਰੇਅਰ ਤੋਂ ਬਾਅਦ, ਜਦੋਂ ਪ੍ਰੇਅਰ ਹੋ ਜਾਂਦੀ ਹੈ, ਉਸ ਤੋਂ ਬਾਅਦ ਹਰ ਇੱਕ ਟੀਚਰ ਪੰਜ ਮਿੰਟ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਨਾ ਕੁਝ ਇਸ ਤਰ੍ਹਾਂ ਦੀ ਗੱਲਾਂ ਕਰਨਗੇ ਜੋ ਉਹਨਾਂ ਨੂੰ ਸਿੱਖਣ ਨੂੰ ਮਿਲੇ ਔਰ ਬੱਚਿਆਂ ਨੂੰ ਵੀ ਸਿਖਾਉਣਗੇ। ਹਰ ਰੋਜ਼ ਅਲੱਗ-ਅਲੱਗ ਟੀਚਰ ਆਪਣੀ ਜ਼ਿੰਦਗੀ ਦੇ ਵਿੱਚੋਂ ਪੰਜ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ ਤਾਂ ਜੋ ਬੱਚੇ ਕੁਝ ਸਿੱਖ ਸਕਣ।
ਸਤਿਕਾਰਯੋਗ ਪ੍ਰਿੰਸੀਪਲ ਮੈਡਮ ਜੀ, ਸਮੂਹ ਸਟਾਫ ਮੈਂਬਰ ਅਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸ਼੍ਰੋਮਣੀ ਕਮੇਟੀ ਵੱਲੋਂ, ਸਕੱਤਰ ਸਾਹਿਬ ਵੱਲੋਂ ਆਦੇਸ਼ ਹੋਇਆ ਕਿ ਹਰ ਰੋਜ਼ ਪ੍ਰੇਅਰ ਦੇ ਵਿੱਚ ਹਰ ਇੱਕ ਟੀਚਰ ਨੇ ਪੰਜ ਪੰਜ ਮਿੰਟ ਦਾ ਸਮਾਂ ਲੈਕਚਰ ਦੇਣਾ, ਤੇ ਬਹੁਤ ਵਧੀਆ ਇਹ ਉਪਰਾਲਾ ਹੈ ਤਾਂ ਕਿ ਅਸੀਂ ਸਾਰੇ ਟੀਚਰ ਰਲ ਕੇ ਜਿੰਨੇ ਕੁ ਸਾਡੇ ਕੋਲ ਵਧੀਆ ਵਿਚਾਰ ਨੇ ਜਾਂ ਸਾਡੇ ਕੋਲ ਨੌਲੇਜ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰ ਸਕੀਏ। ਕਿਉਂਕਿ ਟੀਚਰ ਸਬਜੈਕਟ ਵੀ ਪੜ੍ਹਾਉਂਦੇ ਨੇ ਕਲਾਸਾਂ ਦੇ ਵਿੱਚ, ਪਰ ਜਿਹੜਾ ਆਪਾਂ ਨੇ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ ਹੈ ਜਾਂ ਚੰਗੇ ਗੁਣ ਜਾਂ ਚੰਗੀਆਂ ਗੱਲਾਂ, ਚੰਗੀਆਂ ਆਦਤਾਂ ਅਸੀਂ ਤੁਹਾਨੂੰ ਸਿਖਾ ਸਕਦੇ ਹਾਂ ਬੱਚੇ। ਕਲਾਸਾਂ ਦੇ ਵਿੱਚ ਵੀ ਟੀਚਰ ਸਿਖਾਉਂਦੇ ਨੇ, ਪਰ ਇੱਥੇ ਜਿਹੜਾ ਪ੍ਰੇਅਰ ਦੇ ਵਿੱਚ ਸਮਾਂ ਅਸੀਂ ਪੰਜ ਮਿੰਟ ਤੁਹਾਡੇ ਤੇ ਲਾਵਾਂਗੇ ਤਾਂ ਸਾਰੇ ਟੀਚਰ ਆਪਣਾ ਤੁਹਾਡੇ ਨਾਲ ਗਿਆਨ ਸਾਂਝਾ ਕਰਿਆ ਕਰਨਗੇ, ਠੀਕ ਹੈ ਨਾ? ਇਸੇ ਤਰ੍ਹਾਂ ਅੱਜ ਪਹਿਲਾ ਦਿਨ ਮੇਰਾ ਆ ਗਿਆ। ਮੈਂ ਆਪਣੇ ਸਬਜੈਕਟ ਨਾਲ ਸੰਬੰਧਿਤ ਥੋੜ੍ਹਾ ਜਿਹਾ ਅਨੁਸ਼ਾਸਨ ਦੇ ਉੱਤੇ ਆਪਾਂ ਗੱਲ ਕਰਾਂਗੇ। ਤੇ ਜ਼ਿਆਦਾ ਜ਼ੋਰ ਦਈਏ ਤਾਂ ਕਿ ਸਕੂਲ ਦਾ ਜਿਹੜਾ ਮਾਹੌਲ ਹੈ ਉਹਨੂੰ ਥੋੜ੍ਹਾ ਜਿਹਾ ਹੋਰ ਵੀ ਵਧੀਆ ਕੀਤਾ ਜਾ ਸਕੇ। ਜਿਵੇਂ ਕਿ ਅਨੁਸ਼ਾਸਨ ਹੈ ਬੱਚੇ, ਦੇਖੋ ਹਰੇਕ ਸੰਸਥਾ ਦੇ ਵਿੱਚ ਡਿਸਿਪਲਨ ਜ਼ਰੂਰੀ ਹੈ, ਸਮਾਜ ਦੇ ਵਿੱਚ ਡਿਸਿਪਲਨ ਜ਼ਰੂਰੀ ਹੈ, ਆਪਣੇ ਪਰਿਵਾਰਾਂ ਦੇ ਵਿੱਚ ਵੀ ਡਿਸਿਪਲਨ ਜ਼ਰੂਰੀ ਹੈ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਡਿਸਿਪਲਨ ਨਹੀਂ ਰੱਖਾਂਗੇ ਤਾਂ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ, ਫਿਰ ਬਾਅਦ ਦੇ ਵਿੱਚ ਜਿਹੜੀਆਂ ਕਮੀਆਂ ਰਹਿ ਜਾਂਦੀਆਂ ਨੇ ਉਹਦੇ ਸਾਨੂੰ ਬਹੁਤ ਵੱਡੇ ਹਰਜਾਨੇ ਭਰਨੇ ਪੈਂਦੇ, ਠੀਕ ਹੈ ਨਾ? ਤੇ ਅਨੁਸ਼ਾਸਨ ਹੈ ਜਿਹੜਾ ਉਹ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਚਾਹੇ ਉਹ ਤੁਹਾਡੀ ਆਪਣੀ ਲਾਈਫ ਹੈ, ਚਾਹੇ ਸਕੂਲ ਲਾਈਫ ਹੈ, ਚਾਹੇ ਪਰਿਵਾਰਕ ਲਾਈਫ ਹੈ, ਠੀਕ ਹੈ ਨਾ ਬੱਚਿਓ? ਦੇਖੋ ਸਵੇਰ ਤੋਂ ਜਦੋਂ ਅਸੀਂ ਉੱਠ ਖੜ੍ਹਦੇ ਹਾਂ ਸਾਡੀ ਜ਼ਿੰਦਗੀ ਦੇ ਵਿੱਚ ਉਦੋਂ ਤੋਂ ਹੀ ਸਵੇਰੇ ਜਦੋਂ ਅਸੀਂ ਉੱਠਦੇ ਹਾਂ, ਕਈ ਬੱਚਿਆਂ ਦੇ ਡੇਲੀ ਰੂਟੀਨ ਹੈ ਜਿਹੜੀ ਉਹ ਸਵੇਰੇ ਪੰਜ ਵਜੇ ਵੀ ਉੱਠਦੇ ਹੋਣਗੇ, ਕਈ ਇਹੋ ਜਿਹੇ ਵੀ ਬੱਚੇ ਹੋਣਗੇ ਜਿਹੜੇ ਸਵੇਰੇ ਸੱਤ ਵਜੇ ਵੀ ਉੱਠਦੇ ਹੋਣਗੇ, ਸਾਢੇ ਸੱਤ ਵੀ ਉੱਠਦੇ ਹੋਣਗੇ, ਠੀਕ ਹੈ ਨਾ? ਪਰ ਇਹ ਆਦਤਾਂ ਨੇ ਤੁਹਾਡੀਆਂ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਡਿਸਿਪਲਨ ਨੂੰ ਮੇਨਟੇਨ ਕਰਨਾ। ਕੁਛ ਆਦਤਾਂ ਚੰਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੂੰਗਾ, ਆਪਾਂ ਸਾਂਝੀਆਂ ਕਰਾਂਗੇ ਤਾਂ ਕਿ ਤੁਹਾਡਾ ਜਿਹੜਾ ਜੀਵਨ ਸਟਾਈਲ ਹੈ, ਉਹ ਲਾਈਫ ਆ ਤੁਹਾਡੀ ਥੋੜ੍ਹੀ ਜਿਹੀ ਰਿਲੈਕਸ ਹੁੰਦੀ, ਫਿਰ ਭੱਜ ਨੱਠ ਹੋ ਜਾਂਦੀ ਹੈ, ਭੱਜੋ ਭੱਜ ਭੱਜੋ ਭੱਜ, ਤੇ ਟਾਈਮ ਤੇ ਸਕੂਲ ਵੀ ਨਹੀਂ ਆਉਂਦੇ, ਇੱਥੇ ਲੇਟ ਹੋ ਜਾਂਦੇ ਹੋ, ਫਿਰ ਅੱਗੇ ਡੀ ਸਰ ਖੜ੍ਹੇ ਨੇ, ਐਮ ਓ ਡੀ ਟੀਚਰ ਖੜ੍ਹੇ ਨੇ, ਠੀਕ ਹੈ ਨਾ, ਕਲਾਸ ਇੰਚਾਰਜ ਖੜ੍ਹੇ ਨੇ, ਉਹ ਵੀ ਨਾਰਾਜ਼ ਹੋ ਜਾਂਦੇ ਨੇ। ਇਹ ਸਟਾਰਟਿੰਗ ਕਿੱਥੋਂ ਕਰਨੀ ਪਊਗੀ? ਸਟਾਰਟਿੰਗ ਕਰਨੀ ਪਊਗੀ ਸਵੇਰ ਤੋਂ। ਹੁਣ ਪੇਪਰਾਂ ਦੇ ਦਿਨ ਸ਼ੁਰੂ ਹੋ ਜਾਣੇ ਨੇ, ਠੀਕ ਹੈ ਨਾ, ਪੂਰੀ ਠੰਡ ਹੈ, ਇਸ ਮੌਸਮ ਦਾ ਅਸੀਂ ਕਿਵੇਂ ਫਾਇਦਾ ਲੈ ਸਕਦੇ ਹਾਂ? ਕਿੰਨਾ ਵਧੀਆ ਮੌਸਮ, ਠੰਡ ਹੈ, ਬਾਹਰ ਤਾਂ ਅਸੀਂ ਬਹੁਤਾ ਘੁੰਮ ਫਿਰ ਨਹੀਂ ਸਕਦੇ, ਸ਼ਾਮ ਨੂੰ ਵੀ ਅਸੀਂ ਟਾਈਮ ਨਾਲ ਘਰੇ ਮਤਲਬ ਚਲੇ ਜਾਂਦੇ ਹਾਂ। ਸਵੇਰੇ ਤੁਸੀਂ ਸਵੇਰ ਤੋਂ ਹੀ ਸਟਾਰਟਿੰਗ ਸ਼ੁਰੂ ਕਰੋ, ਸਵੇਰੇ ਪੰਜ ਵਜੇ ਉੱਠੋ, ਨਹੀਂ ਉੱਠ ਹੁੰਦਾ ਅਲਾਰਮ ਲਾ ਕੇ ਪੈ ਜਾਓ ਬੱਚਿਓ, ਪੰਜ ਵਜੇ ਉੱਠ ਖੜੋ, ਪੰਜ ਵਜੇ ਉੱਠ ਕੇ ਮੂੰਹ ਹੱਥ ਧੋ ਕੇ ਚਾਹ ਦੀ ਪਿਆਲੀ ਪੀ ਕੇ ਫਿਰ ਤੁਸੀਂ ਰਜਾਈ ਦੇ ਵਿੱਚ ਹੀ ਬੈਠ ਕੇ ਚਾਹੇ ਆਪਣਾ ਪੜ੍ਹਨਾ ਸ਼ੁਰੂ ਕਰ ਦਿਓ। ਪੰਜ ਤੋਂ ਲੈ ਕੇ ਸੱਤ ਵਜੇ ਤੱਕ ਤੁਸੀਂ ਆਰਾਮ ਨਾਲ ਦੋ ਘੰਟੇ ਪੜ੍ਹ ਸਕਦੇ ਹੋ। ਫਿਰ ਸੱਤ ਵਜੇ ਤੁਸੀਂ ਉੱਠ ਕੇ ਨਹਾ ਧੋ ਕੇ ਘਰਦਿਆਂ ਨਾਲ ਜੋ ਵੀ ਮਾੜਾ ਮੋਟਾ ਪੇਰੈਂਟਸ ਦੇ ਨਾਲ ਤੁਸੀਂ ਹੈਲਪ ਕਰਨੀ ਹੈ ਕੰਮ ਦੇ ਵਿੱਚ ਕਰਵਾ ਕੇ, ਤੇ ਆਰਾਮ ਨਾਲ ਤਿਆਰ ਹੋ ਕੇ ਤੁਸੀਂ ਟਾਈਮ ਸਮੇਂ ਸਿਰ ਸਕੂਲ ਆ ਸਕਦੇ ਹੋ। ਜਦੋਂ ਤੁਸੀਂ ਇੱਕ ਵਾਰ ਸਵੇਰੇ ਟਾਈਮ ਨਾਲ ਉੱਠ ਖੜੇ ਤਾਂ ਤੁਹਾਡਾ ਸਾਰਾ ਦਿਨ ਰਿਲੈਕਸ ਮਾਈਂਡ ਰਹੂਗਾ। ਤੁਹਾਨੂੰ ਟੀਚਰ ਕੀ ਪੜ੍ਹਾਉਂਦੇ ਨੇ, ਕੀ ਤੁਸੀਂ ਸਮਝਿਆ, ਕੀ ਸਿੱਖਿਆ, ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ। ਪਰ ਜਦੋਂ ਸਵੇਰ ਤੋਂ ਹੀ ਲੇਟ ਹੋ ਗਏ ਤਾਂ ਉਹ ਸਾਰਾ ਸਾਡਾ ਸਮਾਂ ਹੈ ਜਿਹੜਾ, ਸਾਡਾ ਮਨ ਹੈ ਜਿਹੜਾ, ਉਹ ਡਿਸਟਰਬ ਹੋ ਜਾਣਾ ਤੇ ਫਿਰ ਮੁੜ ਕੇ ਉਹ ਗੱਲ ਹੀ ਨਹੀਂ ਬਣਨੀ। ਇਸ ਕਰਕੇ ਸਵੇਰ ਤੋਂ ਹੀ ਆਪਾਂ ਨੇ ਸਮੇਂ ਸਿਰ ਉੱਠਣਾ ਤੇ ਇਸ ਸਮੇਂ ਦਾ ਫਾਇਦਾ ਲੈਣਾ। ਦੋ ਘੰਟੇ ਤੁਸੀਂ ਸਵੇਰੇ ਪੜ੍ਹ ਲੈਣਾ ਪੰਜ ਤੋਂ ਸੱਤ, ਤੁਹਾਨੂੰ ਆਪਣੇ ਆਪ ਨੂੰ ਇਹ ਪੋਜ਼ੀਟਿਵ ਐਨਰਜੀ ਮਿਲ ਜਾਣੀ ਹੈ ਕਿ ਅਸੀਂ ਦੋ ਘੰਟੇ ਲਾ ਲਏ, ਅਸੀਂ ਦੋ ਘੰਟੇ ਲਾ ਲਏ, ਠੀਕ ਹੈ। ਉਹ ਤੋਂ ਬਾਅਦ ਤੁਸੀਂ ਰਿਲੈਕਸ ਹੋ ਕੇ ਸਕੂਲ ਆ ਗਏ। ਹੁਣ ਸਕੂਲ ਦੇ ਵਿੱਚ ਟੀਚਰ ਨੇ, ਸਾਰੇ ਟੀਚਰ ਮਿਹਨਤ ਕਰਾਉਂਦੇ ਨੇ, ਹੁਣ ਤਾਂ ਐਕਸਟਰਾ ਕਲਾਸਾਂ ਵੀ ਚੱਲ ਰਹੀਆਂ ਨੇ, ਟੀਚਰ ਕਿੰਨੀ ਭੱਜ ਨੱਠ ਕਰਕੇ ਆਉਂਦੇ ਨੇ ਸਾਨੂੰ ਪਤਾ ਹੈ। ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਸਵਾ ਅੱਠ ਵਜੇ ਨੂੰ ਅੱਠ ਵੀਹ ਤੱਕ ਇਹ ਤੁਹਾਡੇ ਕੋਲ ਹਾਜ਼ਰ ਹੋ ਜਾਂਦੇ ਨੇ ਸਕੂਲ 'ਚ, ਠੀਕ ਹੈ ਨਾ। ਹੁਣ ਬੱਚੇ ਤੁਸੀਂ ਇਸ ਚੀਜ਼ ਦਾ ਤਾਂ ਲਾਹਾ ਤੁਸੀਂ ਲੈਣਾ ਨਾ, ਫਾਇਦਾ ਤਾਂ ਤੁਸੀਂ ਲੈਣਾ। ਬਾਹਰ ਤੁਸੀਂ ਟਿਊਸ਼ਨਾਂ ਲਾ ਰਹੇ ਹੋ, ਹਜ਼ਾਰ ਹਜ਼ਾਰ ਰੁਪਏ ਟਿਊਸ਼ਨ ਦਾ ਦਿੰਦੇ ਹੋ, ਇੱਥੇ ਤੁਹਾਨੂੰ ਫ੍ਰੀ ਪੜ੍ਹਾ ਰਹੇ ਨੇ ਇਹ ਟੀਚਰ। ਦੇਖੋ ਇਸ ਇਹਦਾ ਫਾਇਦਾ ਤੁਸੀਂ ਕਿਵੇਂ ਲੈ ਸਕਦੇ ਹੋ? ਜਦੋਂ ਕਲਾਸ ਲੱਗੀ ਹੋਈ ਹੈ, ਜਦੋਂ ਟੀਚਰ ਪੜ੍ਹਾ ਰਿਹਾ ਹੈ, ਤਾਂ ਤੁਸੀਂ ਕੋਈ ਚੀਜ਼ ਨਹੀਂ ਸਮਝ ਲੱਗਦੀ, ਉੱਥੇ ਟਿਊਸ਼ਨ ਵਾਲੇ ਕੋਲ ਤਾਂ ਜਾ ਕੇ ਹਜ਼ਾਰ ਰੁਪਇਆ ਦੇ ਰਹੇ ਹੋ, ਇੱਥੇ ਕਲਾਸ ਦੇ ਵਿੱਚ ਤੁਸੀਂ ਪੁੱਛ ਨਹੀਂ ਰਹੇ।
ਕਲਾਸ ਲਾਓ। ਤੁਹਾਡੀ ਚੰਗੀ ਕਿਸਮਤ ਇਹ ਆ ਕਿ ਐਸਜੀਪੀਸੀ ਨੇ ਕਿਹਾ ਕਿ ਐਕਸਟਰਾ ਕਲਾਸਾਂ ਲਾਓ, ਕੋਈ ਚਾਰਜ ਨਹੀਂ ਗਾ, ਕੋਈ ਚਾਰਜ ਨਹੀਂ ਹੈਗਾ ਇਹਨਾਂ ਐਕਸਟਰਾ ਕਲਾਸਾਂ ਦਾ। ਤੁਸੀਂ ਬਾਕੀ ਸਕੂਲਾਂ 'ਚ ਦੇਖੋ, ਪਤਾ ਕਰੋ ਪ੍ਰਾਈਵੇਟ ਸਕੂਲਾਂ ਦੇ ਵਿੱਚ, ਉੱਥੇ ਚਾਰਜ ਲੈ ਰਹੇ ਨੇ ਉਹ ਦੋ ਦੋ ਸੌ ਰੁਪਈਆ, ਢਾਈ ਢਾਈ ਸੌ ਰੁਪਈਆ ਐਕਸਟਰਾ ਕਲਾਸ ਦਾ ਲੈ ਰਹੇ ਨੇ। ਅਸੀਂ ਇੱਥੇ ਫ੍ਰੀ ਸੇਵਾ ਕਰ ਰਹੇ ਹਾਂ। ਤਾਂ ਕਿਹਦੇ ਲਈ? ਤੁਹਾਡੇ ਲਈ, ਠੀਕ ਹੈ ਨਾ? ਇਸ ਕਰਕੇ ਸਾਰੇ ਬੱਚਿਆਂ ਨੇ ਸਮੇਂ ਨਾਲ ਆ ਕੇ ਕਲਾਸਾਂ ਲਾਉਣੀਆਂ। ਕੋਈ ਵੀ ਬੱਚਾ ਕੱਲ੍ਹ ਤੋਂ ਐਬਸੈਂਟ ਨਾ ਹੋਵੇ। ਅੱਜ ਵੀ ਕਈ ਬੱਚੇ ਐਬਸੈਂਟ ਸੀਗੇ, ਲੇਟ ਆਏ ਨੇ। ਪੜ੍ਹਾਈ ਦਾ ਸਮਾਂ ਬੱਚਿਓ, ਇੱਥੋਂ ਦੋ ਢਾਈ ਵਜੇ ਜਾਂ ਤਿੰਨ ਵਜੇ ਤੁਹਾਨੂੰ ਛੁੱਟੀ ਹੁੰਦੀ ਆ, ਉਹ ਤੋਂ ਬਾਅਦ ਵੀ ਦੇਖੋ ਅੱਧਾ ਘੰਟਾ ਤੁਸੀਂ ਘਰੇ ਜਾ ਕੇ ਰਿਲੈਕਸ ਹੋ ਸਕਦੇ ਹੋ। ਅੱਧਾ ਘੰਟਾ ਰਿਲੈਕਸ ਹੋ ਜਾਓ, ਘੰਟਾ ਰਿਲੈਕਸ ਹੋ ਜਾਓ, ਫਿਰ ਛੇ ਵਜੇ ਨੂੰ ਹਨੇਰਾ ਹੋ ਜਾਂਦਾ। ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਛੇ ਵਜੇ ਨੂੰ ਹਨੇਰਾ ਹੋ ਜਾਂਦਾ। ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਬੱਚਿਓ ਤੁਸੀਂ ਫਿਰ ਵੀ ਦੋ ਘੰਟੇ ਬੈਠ ਕੇ ਪੜ੍ਹ ਸਕਦੇ ਹੋ। ਹੁਣ ਛੇ ਵਜੇ ਇਹ ਤਾਂ ਹੈ ਨਹੀਂ ਵੀ ਆਪਾਂ ਕਿਸੇ ਕਿਸੇ ਪਾਸੇ ਘੁੰਮਣ ਚਲੇ ਜਾਵਾਂਗੇ, ਨਹੀਂ ਜਾ ਸਕਦੇ ਕਿਉਂਕਿ ਹਨੇਰਾ ਹੈ, ਠੀਕ ਹੈ ਨਾ? ਉਹੀ ਸਮੇਂ ਦਾ ਸਹੀ ਇਸਤੇਮਾਲ ਆਪਾਂ ਕਿਵੇਂ ਕਰ ਸਕਦੇ ਹਾਂ? ਬੈਠ ਕੇ ਪੜ੍ਹਨਾ ਸ਼ੁਰੂ ਕਰ ਦਿਓ। ਦੋ ਘੰਟੇ ਤੁਸੀਂ ਪੜ੍ਹ ਲਏ, ਫਿਰ ਇਹ ਵੀ ਨਹੀਂ ਹੈਗਾ ਕਿ ਲਗਾਤਾਰ ਤੁਸੀਂ ਪੜ੍ਹ ਲਓਗੇ, ਤਿੰਨ ਜਾਂ ਚਾਰ ਘੰਟੇ ਲਾ ਲਓਗੇ, ਨਹੀਂ ਲਾ ਸਕਦੇ। ਇਸ ਕਰਕੇ ਤੁਸੀਂ ਦੋ ਘੰਟੇ ਪੜ੍ਹੋ, ਦੋ ਘੰਟੇ ਬਾਅਦ ਫਿਰ ਆਪਣਾ ਅੱਧਾ ਘੰਟਾ ਜਾਂ ਘੰਟਾ ਆਪਣਾ ਰਿਲੈਕਸ ਹੋ ਜਾਓ। ਉਹਦੇ ਵਿੱਚ ਤੁਸੀਂ ਘਰਦਿਆਂ ਨਾਲ ਕੋਈ ਕੰਮ ਕਰਾ ਦਿਓ, ਰੋਟੀ ਪਾਣੀ ਖਾ ਲਓ, ਕੋਈ ਟੀਵੀ ਸੀਰੀਅਲ ਦੇਖਣਾ ਤਾਂ ਉਹ ਵੀ ਦੇਖ ਸਕਦੇ ਹੋ, ਅੱਧਾ ਘੰਟਾ। ਫਿਰ ਰਾਤ ਨੂੰ ਦਸ ਵਜੇ ਤੱਕ ਫਿਰ ਪੜ੍ਹੋ, ਰਾਤ ਨੂੰ ਦਸ ਵਜੇ ਤੱਕ ਫੇਰ ਪੜ੍ਹੋ, ਦਸ ਵਜੇ ਸੌਂ ਜਾਓ। ਦਸ ਵਜੇ ਤੋਂ ਸੌਂ ਕੇ ਜਦੋਂ ਸਵੇਰੇ ਪੰਜ ਵਜੇ ਤੁਸੀਂ ਉੱਠੋਗੇ ਤਾਂ ਸੱਤ ਘੰਟੇ ਦੇ ਵਿੱਚ ਤੁਹਾਡੀ ਨੀਂਦ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਹੋਊ, ਤੁਸੀਂ ਰਿਲੈਕਸ ਹੋ ਕੇ ਉੱਠ ਸਕਦੇ ਹੋ। ਜੇ ਰਾਤ ਨੂੰ ਤੁਸੀਂ ਸੌਣਾ ਹੀ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਦਾ ਸੀਰੀਅਲ ਦੇਖ ਕੇ ਫੇਰ ਨਹੀਂ ਉੱਠ ਸਕਦੇ ਤੁਸੀਂ। ਤੁਹਾਨੂੰ ਰਾਤ ਨੂੰ ਨੌ ਜਾਂ ਦਸ ਵਜੇ ਨੂੰ ਦਸ ਵਜੇ ਤੱਕ ਤੁਹਾਨੂੰ ਸੌਣਾ ਪਊਗਾ, ਤਾਂ ਸਵੇਰੇ ਪੰਜ ਵਜੇ ਤੁਸੀਂ ਉੱਠ ਸਕਦੇ ਹੋ ਰਿਲੈਕਸ ਹੋ ਕੇ, ਠੀਕ ਹੈ ਨਾ? ਨੀਂਦ ਵੀ ਪੂਰੀ ਕਰਨੀ ਆਪਾਂ ਨੇ। ਜੇ ਨੀਂਦ ਨਾ ਪੂਰੀ ਕਰੀ ਫਿਰ ਸਰੀਰ ਨੇ ਸੈੱਟ ਨਹੀਂ ਰਹਿਣਾ। ਸਰਦੀਆਂ ਦਾ ਮੌਸਮ ਹੈ, ਜੇ ਤੁਸੀਂ ਬਿਮਾਰ ਹੋ ਗਏ ਫਿਰ ਚਾਰ ਚਾਰ ਦਿਨ ਸਰੀਰ ਸੈੱਟ ਨਹੀਂ ਆਉਂਦਾ, ਸਕੂਲ ਤੋਂ ਵੀ ਐਬਸੈਂਟ ਹੋਣਗੇ ਬੱਚੇ, ਠੀਕ ਹੈ ਨਾ? ਇਹਨਾਂ ਗੱਲਾਂ ਦਾ ਧਿਆਨ ਤੁਸੀਂ ਰੱਖਣਾ ਹੈ ਕਿ ਅਸੀਂ ਇਹਨਾਂ ਦਿਨਾਂ ਦੇ ਵਿੱਚ ਹੁਣ ਪੜ੍ਹਾਈ ਦਾ ਸਮਾਂ ਹੈ ਕਿ ਉਹ ਬਹੁਤ ਜ਼ਿਆਦਾ ਪੜ੍ਹਾਈ ਦੀ ਲੋੜ ਹੈ। ਜਿੰਨਾ ਸਮਾਂ ਤੁਸੀਂ ਵੱਧ ਤੋਂ ਵੱਧ ਲਾ ਸਕਦੇ ਹੋ ਉਨਾ ਪੜ੍ਹਾਈ ਦੇ ਵਿੱਚ ਲਾਓ, ਠੀਕ ਹੈ ਨਾ? ਮੋਬਾਈਲ ਛੱਡ ਦਿਓ, ਮੋਬਾਈਲਾਂ ਦਾ ਇਸਤੇਮਾਲ ਘਟਾ ਦਿਓ। ਬਹੁਤ ਜ਼ਿਆਦਾ ਆਦਤ ਅਸੀਂ ਦੇਖੀ ਹੈ, ਬੱਚਿਆਂ ਨੂੰ ਵੀ ਘੂਰਦੇ ਹਾਂ, ਕਈ ਵਾਰ ਬੱਚੇ ਲੈ ਕੇ ਵੀ ਆਉਂਦੇ ਨੇ, ਅਸੀਂ ਉਹਨਾਂ ਨੂੰ ਜੁਰਮਾਨੇ ਵੀ ਕਰਦੇ ਹਾਂ, ਕਈ ਵਾਰ ਅਸੀਂ ਮੋਬਾਈਲ ਵੀ ਨਹੀਂ ਦਿੰਦੇ, ਉਹਨਾਂ ਦੇ ਪੇਰੈਂਟਸ ਨੂੰ ਵੀ ਸੱਦਦੇ ਹਾਂ। ਸਖਤ ਮਨਾਹੀ ਕੀਤੀ ਹੋਈ ਹੈ ਨਾ ਸਕੂਲ ਦੇ ਵਿੱਚ ਵੀ ਮੋਬਾਈਲ ਨਹੀਂ ਲੈ ਕੇ ਆਉਣੇਗੇ। ਇਹਨਾਂ ਗੱਲਾਂ ਦਾ ਰੋਜ਼-ਰੋਜ਼ ਕਹਿਣਾ ਤਾਂ ਜ਼ਰੂਰੀ ਹੈ ਕਿਉਂਕਿ ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਤੁਸੀਂ ਇਹਨਾਂ ਤੋਂ ਥੋੜ੍ਹਾ ਜਿਹਾ ਦੂਰ ਹਟੋ, ਪੜ੍ਹਾਈ ਦਾ ਟਾਈਮ ਆ।
ਠੀਕ ਹੈ ਨਾ ਬੱਚਿਓ? ਤੇ ਵੱਧ ਤੋਂ ਵੱਧ ਤੁਸੀਂ ਆਪਣਾ ਸਮਾਂ ਹੈ ਜਿਹੜਾ ਉਹ ਪੜ੍ਹਾਈ ਨੂੰ ਦੇਣਾ, ਘੁੰਮਣਾ ਫਿਰਨਾ ਛੱਡ ਦਿਓ। ਦੂਜਾ ਇੱਕ ਗੱਲ ਬੱਚੇ ਮੈਂ ਹੋਰ ਕਰੂੰਗਾ ਕਿ ਪਿਛਲੇ ਸਮੇਂ ਆਹ ਥੋੜ੍ਹੇ ਜਿਹੇ ਸਮੇਂ 'ਚ ਅਸੀਂ ਦੇਖਿਆ ਕਿ ਸਾਡੇ ਜਿਹੜੇ ਵਧੀਆ ਬੱਚੇ ਵੀ ਸੀਗੇ, ਉਹ ਥੋੜ੍ਹਾ ਜਿਹਾ ਨਾ ਮਤਲਬ ਨੈਗੇਟਿਵ ਰਿਸਪੌਂਸ ਜਿਹਾ ਦਿੰਦੇ ਆ ਪੜ੍ਹਾਈ ਦਾ, ਜਦ ਕਿ ਹੁਣ ਤਾਂ ਸਮਾਂ ਉਹ ਆ ਗਿਆ ਕਿ ਸਾਨੂੰ ਪੜ੍ਹਾਈ ਕੰਨੀ ਨੂੰ ਹੋਣਾ ਚਾਹੀਦਾ। ਹੁਣ ਤੋਂ ਪਰੇ ਕਦ ਅਸੀਂ ਪੜ੍ਹਾਈ ਕੰਨੀ ਨੂੰ ਤੁਰਾਂਗੇ? ਹੁਣ ਤੁਸੀਂ ਵੱਧ ਤੋਂ ਵੱਧ ਸਮਾਂ ਆਪਣਾ, ਜਿਹੜੀਆਂ ਐਕਸਟਰਾ ਕਲਾਸਾਂ ਵੀ ਲੱਗਦੀਆਂ ਨੇ ਆਪਣੇ ਸਕੂਲ ਦੇ ਵਿੱਚ, ਹੋਰ ਵੀ ਪੜ੍ਹਾਈ ਚੱਲਦੀ, ਕਿਸੇ ਸਬਜੈਕਟ ਨਾਲ ਸੰਬੰਧਿਤ ਤੁਹਾਨੂੰ ਕੋਈ ਪ੍ਰੋਬਲਮ ਹੈ, ਸਾਡੇ ਕੋਲ ਸਾਰੇ ਟੀਚਰ ਵਧੀਆ ਨੇ, ਮੈਥ, ਸਾਇੰਸ, ਇੰਗਲਿਸ਼ ਤੇ ਸਾਰੇ ਟੀਚਰ ਕਾਬਲ ਨੇ ਹੋਰ ਸਬਜੈਕਟਾਂ ਦੇ। ਤੁਸੀਂ ਇਹਨਾਂ ਨਾਲ ਆਪਣੀ ਪ੍ਰੋਬਲਮ ਸ਼ੇਅਰ ਕਰੋ, ਤੁਹਾਨੂੰ ਟਿਊਸ਼ਨਾਂ ਤੇ ਜਾਣ ਦੀ ਲੋੜ ਹੀ ਨਾ ਪਵੇ ਬੱਚਿਓ, ਠੀਕ ਹੈ? ਸਮਾਂ ਥੋੜ੍ਹਾ ਹੈ, ਗੱਲਾਂ ਬਹੁਤ ਨੇ ਕਰਨ ਨੂੰ, ਹੋਰ ਵੀ ਕਰ ਸਕਦੇ ਹਾਂ, ਪਰ ਇਹ ਵੀ ਦੇਖਣਾ ਕਿ ਕਲਾਸਾਂ 'ਚ ਜਾਣਾ ਤੁਸੀਂ, ਹਾਜ਼ਰੀ ਲੱਗਣੀ ਆ, ਉੱਥੇ ਵੀ ਪੜ੍ਹਾਈ ਆਪਾਂ ਨੇ ਕਰਨੀ ਹੈ ਜਾ ਕੇ, ਠੀਕ ਹੈ ਨਾ? ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇਹੀ ਕਹੂੰਗਾ ਕਿ ਤੁਸੀਂ ਆਪਣਾ ਡੇਲੀ ਰੂਟੀਨ ਦੇ ਵਿੱਚ ਜਿਹੜਾ ਜਿਹੜੀਆਂ ਵੀ ਤੁਹਾਨੂੰ ਥੋੜ੍ਹੀਆਂ ਬਹੁਤੀਆਂ ਗੱਲਾਂ ਅੱਜ ਮੈਂ ਦੱਸੀਆਂ ਨੇ, ਉਹਨਾਂ ਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ ਲੈ ਕੇ ਆਓਗੇ, ਸਮੇਂ ਨਾਲ ਉੱਠੋਗੇ, ਸਮੇਂ ਨਾਲ ਸੌਂਗੇ, ਵੱਧ ਤੋਂ ਵੱਧ ਆਪਣੀ ਪੜ੍ਹਾਈ ਨੂੰ ਸਮਾਂ ਦਓਗੇ, ਠੀਕ ਹੈ ਨਾ? ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਸਬਜੈਕਟ ਨਾਲ ਤਾਂ ਤੁਸੀਂ ਆਪਣੇ ਟੀਚਰ ਨਾਲ ਸ਼ੇਅਰ ਕਰੋਗੇ। ਕਿਸੇ ਵੀ ਤਰ੍ਹਾਂ ਦੀ ਕੋਈ ਸਾਇੰਸ ਦੀ ਹੈ, ਕੋਈ ਮੈਥ ਦੀ ਹੈ, ਬੱਚੇ ਇੰਨੇ ਵਧੀਆ ਟੀਚਰ ਆਪਣੇ ਸਕੂਲ 'ਚ ਹੁੰਦੇ ਹੋਏ ਤੁਸੀਂ ਕਿਉਂ ਟਿਊਸ਼ਨਾਂ ਦੇ ਨੂੰ ਭੱਜੇ ਫਿਰਦੇ ਹੋ? ਲੋੜ ਹੀ ਨਹੀਂ ਜਾਣ ਦੀ ਹੈਗੀ। ਐਕਸਟਰਾ ਕਲਾਸ ਲੱਗਦੀ ਹੈ, ਉੱਥੇ ਨਹੀਂ ਪਤਾ ਲੱਗਦਾ ਤਾਂ ਤੁਸੀਂ ਪੀਰੀਅਡ ਦੇ ਵਿੱਚ ਪੁੱਛ ਲਓ। ਦੇਖੋ, ਇੱਕ ਛੋਟੀ ਜਿਹੀ ਗੱਲ ਕਰਕੇ ਮੈਂ ਸਮਾਪਤੀ ਕਰ ਦਿੰਦੀ ਹਾਂ। ਪਿਛਲੇ ਸਾਲ ਜਦੋਂ ਮੈਂ ਖੇਡਾਂ ਦੀ ਤਿਆਰੀ ਕਰਾਉਣੀ ਸ਼ੁਰੂ ਕੀਤੀ ਤਾਂ ਮੈਂ ਸੋਚਿਆ ਸੀ, ਮੇਰੀ ਨਿਗਾਹ 'ਚ ਆ ਗਏ ਅੱਠ ਦਸ ਬੱਚੇ। ਮੈਂ ਸੋਚਿਆ ਵੀ ਇਹਨਾਂ ਬੱਚਿਆਂ ਨੂੰ ਮੈਂ ਅਗਲੇ ਸਾਲ ਸਟੇਟ ਖਿਲਾਉਣਾ ਹੈ, ਤੇ ਅਸੀਂ ਉਹ ਕੰਟੀਨਿਊ ਵਰਕ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ, ਤੇ ਲਾਸਟ ਤੇ ਜਾ ਕੇ ਉਹੀ ਅੱਠ ਦਸ ਬੱਚੇ ਸਟੇਟ ਦੇ ਵਿੱਚੋਂ ਮੈਡਲ ਲੈ ਕੇ ਆਏ। ਕਿੰਨੀ ਖੁਸ਼ੀ ਦੀ ਗੱਲ ਹੈ, ਸਟੇਟ ਦੇ ਵਿੱਚੋਂ ਗੋਲਡ ਆ ਗਏ, ਠੀਕ ਹੈ ਨਾ? ਇੱਕ ਇੱਕ ਲੱਖ ਰੁਪਇਆ ਲੋਕ ਚੱਕੀ ਫਿਰਦੇ ਨੇ ਵੀ ਸਾਨੂੰ ਸਟੇਟ ਦੇ ਵਿੱਚੋਂ ਗੋਲਡ ਵਾਲਾ ਸਰਟੀਫਿਕੇਟ ਮਿਲ ਜਵੇ, ਪਰ ਨਹੀਂ ਮਿਲਦਾ। ਸੋ ਇਹਨਾਂ ਬੱਚਿਆਂ ਨੇ ਮਿਹਨਤ ਕੀਤੀ। ਇਸੇ ਤਰ੍ਹਾਂ ਤੁਹਾਡੇ ਵਿੱਚ ਇਹੋ ਜਿਹੇ ਬੱਚੇ ਵੀ ਖੜੇ ਨੇ ਜਿਹੜੇ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ, ਜਿਹੜੇ ਨੱਬੇ ਪਲੱਸ ਪਰਸੈਂਟ ਨੰਬਰ ਲੈ ਸਕਦੇ ਨੇ, ਪਰ ਧਿਆਨ ਨਾਲ ਪੜ੍ਹਾਈ ਕਰਨ ਦਾ ਤੁਹਾਨੂੰ ਕਰਨਾ ਪਊਗਾ, ਮਿਹਨਤ ਕਰਨੀ ਪਊਗੀ, ਧਿਆਨ ਦੇਣਾ ਪਊਗਾ, ਕੰਸੰਟਰੇਸ਼ਨ ਬਣਾਉਣੀ ਪਊਗੀ, ਸਮਾਂ ਦੇਣਾ ਪਊਗਾ, ਬੈਠਣਾ ਪਊਗਾ ਪੜ੍ਹਾਈ ਦੇ ਲਈ ਦੋ ਦੋ ਘੰਟੇ, ਠੀਕ ਹੈ ਨਾ? ਜਿਹੜੇ ਬੱਚੇ ਮਿਹਨਤ ਕਰਨਗੇ ਉਹ ਬੋਰਡ ਦੀਆਂ ਕਲਾਸਾਂ ਤੋਂ ਆਪਣੇ ਪਿਛਲੇ ਵੀ ਤੁਸੀਂ ਰਿਜ਼ਲਟ ਚੱਕ ਕੇ ਦੇਖ ਲਓ, ਆਪਣੇ ਕਈ ਬੱਚੇ ਨੱਬੇ ਪਲੱਸ ਪਰਸੈਂਟ ਨੰਬਰ ਲੈ ਕੇ ਪਾਸ ਹੋਏ ਨੇ।
ਹੁਣ ਵੀ ਬੱਚੇ ਵਿੱਚ ਖੜੇ ਨੇ ਕਈ ਇਹੋ ਜਿਹੇ ਬੋਰਡ ਦੀਆਂ ਕਲਾਸਾਂ ਅੱਠਵੀਂ ਚ, ਦਸਵੀਂ ਚ ਤੇ ਬਾਰ੍ਹਵੀਂ ਚ, ਜਿਹੜੇ ਇਸ ਵਾਰ ਵੀ ਨੱਬੇ ਪਲੱਸ ਪਰਸੈਂਟ ਨੰਬਰ ਲੈ ਕੇ ਆ ਸਕਦੇ ਨੇ। ਸਿਰਫ ਦੋ ਗੱਲਾਂ ਦਾ ਧਿਆਨ ਰੱਖਣਾ ਤੁਸੀਂ, ਇੱਕ ਸਮਾਂ ਦੇਣਾ ਪੜ੍ਹਾਈ ਨੂੰ, ਇੱਕ ਤੁਹਾਡੀ ਕੰਸੰਟ੍ਰੇਸ਼ਨ ਚਾਹੀਦੀ ਹੈ। ਧਿਆਨ ਤੁਹਾਡਾ ਪੜ੍ਹਾਈ 'ਚ ਚਾਹੀਦਾ ਬੱਚਿਓ। ਹੋਰ ਚੀਜ਼ਾਂ ਬੰਦ ਕਰ ਦਿਓ ਸਾਰੀਆਂ, ਟੀਵੀ ਦੇਖਣਾ ਬੰਦ ਕਰ ਦਿਓ, ਮੋਬਾਈਲ ਤੋਂ ਪਿੱਛੇ ਹਟੋ, ਸਭ ਵੱਧ ਤੋਂ ਵੱਧ ਸਮਾਂ ਆਪਣਾ ਪੜ੍ਹਾਈ ਨੂੰ ਦਿਓ। ਬਾਕੀ ਹੋਰ ਗੱਲਾਂ ਬਹੁਤ ਨੇ, ਪਰ ਅੱਜ ਮੈਂ ਇੰਨੀਆਂ ਕੁ ਨਾਲ ਸਮਾਪਤੀ ਕਰਦਾ ਤੇ ਧੰਨਵਾਦ ਪ੍ਰਿੰਸੀਪਲ ਮੈਡਮ ਜੀ ਦਾ, ਸਮੂਹ ਸਟਾਫ ਦਾ ਤੇ ਪਿਆਰੇ ਬੱਚਿਆਂ ਦਾ, ਜਿਨ੍ਹਾਂ ਨੇ ਇੰਨੇ ਪਿਆਰ ਨਾਲ ਗੱਲਾਂ ਸੁਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਸਾਰੀ ਸੰਗਤ, ਕਿੰਨੇ ਸੋਹਣੇ ਸਰ ਨੇ ਵਿਚਾਰ ਦਿੱਤੇ। ਇਸ ਚੀਜ਼ ਦੇ ਵਿੱਚੋਂ ਪਤਾ ਹੀ ਨਹੀਂ ਕਿੰਨੇ ਬੱਚਿਆਂ ਦੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਭਾਵਨਾ ਆ ਜਾਣੀ ਆ, ਸੇਵਾ ਪ੍ਰਤੀ ਲਾ ਲਓ, ਪੜ੍ਹਨ ਦੇ ਪ੍ਰਤੀ ਜਾਂ ਕੁਛ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਬਣਨ ਦੇ ਲਈ ਜੋ ਦੁਨੀਆ ਤੋਂ ਵੱਖ ਹੋਵੇ। ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਸਕੂਲ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਜੋ ਬੱਚੇ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਸਿੱਖ ਸਕਣ। ਕਿਉਂਕਿ ਦੇਖੋ ਹਰ ਰੋਜ਼ ਅਲੱਗ ਟੀਚਰ ਹੋਊ, ਸਾਰੀ ਟੀਚਰਾਂ ਦੀ ਰੋਜ਼ ਇੱਕ ਇੱਕ ਕਰਕੇ ਵਾਰੀ ਆਊਗੀ, ਪੰਜ ਮਿੰਟ ਆਪਣੇ ਜ਼ਿੰਦਗੀ ਦੇ ਵਿੱਚ ਸ਼ੇਅਰ ਕਰਨੇ ਨੇ। ਸਭ ਦੇ ਆਪਣੇ ਆਪਣੇ ਵਿਚਾਰ ਨੇ, ਸਾਰਿਆਂ ਨੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚੋਂ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਸਿਖਾਉਣੀਆਂ ਨੇ ਔਰ ਇਹ ਉਪਰਾਲਾ ਬੱਚਿਆਂ ਲਈ ਬਹੁਤ ਲਾਹੇਵੰਦ ਹੋਣ ਵਾਲਾ। ਇਹ ਵੀਡੀਓ ਤੁਹਾਨੂੰ Khalsa school khanna ਤੋਂ ਸਾਂਝੀ ਕਰ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।